ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁੱਤ ਜੀ।
ਹਾਂਜੀ ਬੀਜੀ, ਤੁਸੀਂ ਦੱਸਦੇ ਸੀਗੇ ਕਿ ਪਹਿਲਾਂ ਫਸਲਾਂ ਦੀ ਰਾਖੀ ਕਰਨ ਜਾਂਦੇ ਹੁੰਦੇ ਸੀ ਜਵਾਰ ਦੀ, ਤੇ ਉਹ ਕੀ ਗੱਲ ਸੀਗੀ ਤੇ ਕਿੱਦਾਂ ਰਾਖੀ ਕਰਦੇ ਸੀਗੇ ਤੇ ਕਿਉਂ ਕਰਦੇ?
ਉਹ ਨਾ ਜਵਾਰ, ਜਿਹਨੂੰ ਮੱਕੀ ਕਹਿੰਦੇ ਆ।
ਅੱਛਾ।
ਪਹਿਲੋਂ ਜਵਾਰ ਹੀ ਕਹਿੰਦੇ, ਇੱਕ ਚਿੱਟੀ ਹੁੰਦੀ ਸੀ, ਇੱਕ ਲਾਲ ਜਿਹੀ ਹੁੰਦੀ ਸੀ, ਦੋ ਰੰਗਾਂ ਦੀ ਹੁੰਦੀ, ਹੈ ਮੱਕੀ ਸੀ ਦੋਵੇਂ। ਉਹਨਾਂ ਨੂੰ ਨਾ ਕਾਂ ਬਹੁਤ ਪੈਂਦੇ ਹੁੰਦੇ ਸੀ। ਛੱਲੀਆਂ ਜਿਹੜੀਆਂ ਹੁੰਦੀਆਂ, ਕਾਂ ਛਿੱਲ ਛਿੱਲ ਕੇ ਅੱਧਿਓਂ ਜ਼ਿਆਦਾ ਖਾ ਜਾਂਦੇ ਹੁੰਦੇ ਸੀ। ਉਹਦੇ ਤੇ ਫਿਰ ਇਸ ਤਰ੍ਹਾਂ ਕਰਦੇ ਹੁੰਦੇ ਸੀ ਵੀ ਕੋਈ ਆਖਣਾ ਵੀ ਨਿਆਣਿਆਂ ਨੂੰ, ਕੁੜੀਆਂ ਨੂੰ ਵੀ ਤੁਸੀਂ ਜੋ ਕੁਛ ਕੱਢਣਾ ਵਾ ਨਾ, ਜੇ ਪੱਖੀ ਸ਼ੁਰੂ ਕੀਤੀ ਆ, ਜੇ ਕੋਈ ਚਾਦਰ ਸ਼ੁਰੂ ਕੀਤੀ, ਸਿਰਹਾਣਾ, ਤੇ ਤੁਸੀਂ ਲੈ ਜਾਓ। ਤੇ ਉੱਚਾ ਜਿਹਾ ਬੰਨ੍ਹ ਕੇ ਨਾ, ਚਾਰ ਲੱਕੜਾਂ ਜਿਹੀਆਂ ਬੰਨ੍ਹ ਕੇ ਤੇ ਉੱਤੇ ਮੰਜੀ ਜਿੰਨਾ ਥਾਂ ਛੱਤ ਦਿੰਦੇ ਹੁੰਦੇ ਸੀ, ਉੱਚਾ ਕਰਕੇ। ਤੇ ਨਾਲ ਹੀ ਉੱਤੇ ਨਿੱਕੀ ਜਿਹੀ ਪੌੜੀ ਜਿਹੀ ਬਣਾ ਦੇਣੀ ਤੇ ਆਖਣਾ ਇਹਦੇ ਤੇ ਬਹਿ ਜਾਓ ਤੇ ਉੱਚੇ ਥਾਂ, ਤੇ ਨਾਲੇ ਆਪਣਾ ਕੰਮ ਕਰੀ ਜਾਓ ਤੇ ਨਾਲੇ ਕਾਵਾਂ ਨੂੰ। ਤੇ ਉਹ ਗਲੇਲ ਹੁੰਦੀ ਸੀ, ਗਲੇਲ ਆਪੇ ਬਣਾਈ ਦੀ, ਲੱਕੜ ਹੁੰਦੀ ਸੀ। ਇੱਕ ਲੱਕੜ ਥੱਲੇ ਹੁੰਦੀ ਤੇ ਉੱਤੇ ਉਹ ਐਰ ਵੱਖਰੀ ਜਿਹੀ ਬਣੀ ਹੁੰਦੀ ਤੇ ਉਹਨੂੰ ਆਪ ਹੀ ਰਬੜ ਬੰਨ੍ਹ ਲੈਂਦੀ ਸੀ। ਸਾਈਕਲਾਂ ਦੀਆਂ ਰਬੜਾਂ ਹੁੰਦੀਆਂ ਸੀ, ਉਹਦੇ ਨਾਲ ਰਬੜ ਕੱਟ ਕੇ ਤੇ ਉਹਨੂੰ ਬਣਾ ਕੇ ਤੇ ਫਿਰ ਜਦੋਂ ਉਹਦੀ ਗਲੇਲ ਬਣਾਈ ਦੀ, ਉਹ ਲਾਗੇ ਰੱਖ ਲੈਣੀ ਤੇ ਉਹਦੇ ਵਿੱਚ ਨਿੱਕੇ ਨਿੱਕੇ ਰੋੜੇ, ਵੀ ਕਾਂ ਨੂੰ ਸੱਟ ਵੀ ਨਾ ਲੱਗ ਜੇ, ਛੋਟੇ ਛੋਟੇ ਰੱਖ ਲੈਣੇ ਰੋੜੇ ਇਕੱਠੇ ਕਰਕੇ। ਤੇ ਉਹ ਜਦੋਂ ਕਾਂ ਕਿਸੇ ਤੇ ਪਤਾ ਲੱਗਣਾ ਵੀ ਜ਼ਿਆਦਾ ਕਾਂ, ਫਿਰ ਉਹ ਦੂਰੋਂ ਐਂ ਕਰਕੇ ਚਲਾ ਦੇਣੀ, ਉੱਥੇ ਉੱਤੋਂ ਬੈਠਿਆਂ ਨੇ ਤੇ ਕਾਂ ਨੇ ਉੱਡ ਜਾਣਾ ਤੇ ਆਪ ਫਿਰ ਆਪਣਾ ਉਹ ਜਿਹੜਾ ਕੰਮ ਸੀ ਨਾ, ਫਿਰ ਕਰਦੇ ਰਹਿਣਾ।
ਅੱਛਾ।
ਤੇ ਲਾਗੇ ਖੂਹਾਂ ਤੇ ਚਾਚੇ ਤਾਏ ਸਾਰੇ ਖੂਹਾਂ ਤੇ ਹੁੰਦੇ ਸੀ, ਖੂਹ ਵਗਦੇ ਸੀ। ਖੂਹ ਸਾਰਾ ਦਿਨ ਵਗਦੇ, ਦੋ ਦੋ ਬਲਦਾਂ ਦੀਆਂ ਜੋੜੀਆਂ ਜਿਹੜੀਆਂ ਸੀ ਨਾ, ਉਹ ਬਦਲਦੇ ਹੁੰਦੇ ਵੀ ਆਹ ਥੱਕ ਗਏ, ਇਹਨਾਂ ਨੂੰ ਹੁਣ ਇੱਧਰ ਕਰ ਦਿਓ, ਬੰਨ੍ਹ ਦਿਓ ਪੱਟਿਆਂ ਤੇ ਦੂਜੇ ਜੋੜ ਲੈਣੇ। ਤੇ ਉਹ ਪਾਣੀ ਵੀ ਖੂਹ ਤੋਂ ਲਾਗੇ ਭਾਂਡਾ ਭਰ ਕੇ ਤੇ ਲਾਗੇ ਰੱਖ ਲੈਣਾ। ਤੇ ਲਾਗੇ ਜੇ ਥੋੜ੍ਹੀ ਬਹੁਤ ਘਰੋਂ ਰੋਟੀ ਲਿਆਉਣੀ, ਉਹ ਵੀ ਲਾਗੇ ਰੱਖ ਲੈਣੀ। ਤੇ ਜਦੋਂ ਉਹਨਾਂ ਨੇ ਚਾਚਿਆਂ ਤਾਇਆਂ ਨੇ ਛੱਲੀਆਂ ਭੁੰਨਣੀਆਂ ਤੇ ਉਹਨਾਂ ਨੇ ਆਵਾਜ਼ ਦੇਣੀ ਵੀ ਨੀ ਕੁੜੀਓ, ਛੱਲੀਆਂ ਭੁੱਜ ਗਈਆਂ ਤੇ ਤੁਸੀਂ ਵੀ ਲੈ ਜਾਓ। ਤੇ ਅਸੀਂ ਵੀ ਛੱਲੀਆਂ ਉੱਤੇ ਲੈਣੇ, ਫਿਰ ਉੱਤੇ ਲਿਆ ਕੇ ਫਿਰ ਖਾ ਲੈਣੀਆਂ। ਖਾ ਕੇ ਤੇ ਉੱਥੇ ਫਿਰ ਆਪਣੇ ਹੱਥ ਧੋ ਕੇ ਤੇ ਆਪਣਾ ਕਸੀਦਾ ਕੱਢਦੀਆਂ ਰਹਿਣਾ। ਤੇ ਇਹੋ ਜਿਹੇ ਸਮੇਂ ਫਸਲਾਂ ਦੇ ਵਿੱਚ ਤਾਂ ਕੋਈ ਡਰ ਹੀ ਨਹੀਂ ਸੀ ਹੈਗਾ। ਜਿੱਥੇ ਮਰਜ਼ੀ ਕੋਈ ਤੁਰਿਆ ਫਿਰਦਾ, ਜਿੱਥੇ ਕੋਈ ਮਰਜ਼ੀ ਜਾਂਦਾ ਸੀ, ਜਿੱਥੇ ਕੋਈ ਮਰਜ਼ੀ, ਕੋਈ ਪਤਾ ਹੀ ਨਹੀਂ ਸੀ ਵੀ ਜਿੱਦਾਂ ਦੇ ਹੁਣ ਸਮੇਂ ਆ ਨਾ, ਉਦੋਂ ਨਹੀਂ ਇਹੋ ਜਿਹੇ ਸਮੇਂ ਹੈਗੇ। ਸਮੇਂ ਉਦੋਂ ਬਹੁਤ ਵਧੀਆ ਸਮੇਂ ਤੇ ਏਡਾ ਵਧੀਆ ਟਾਈਮ ਲੰਘਦਾ ਸੀ। ਤੇ ਮੈਂ ਤੇ ਹੁਣ ਵੀ ਪੁੱਤ ਅਮਲੀਆਂ ਨੂੰ ਮੈਂ ਇਹੋ ਕੁਛ ਕਹਿੰਦੀ ਆ ਵੀ ਐਸ ਲਕੀਰ ਤੇ ਆ ਜਾਓ ਤੇ ਬਚ ਜਾਓ, ਚੰਗੇ ਰਹੋਗੇ। ਆਪਣੀ ਇੱਜ਼ਤ ਬਚਾ ਲਓ ਤੇ ਨਾਲ ਹੋਰਨਾਂ ਦੀ ਬਚਾ ਲਓ, ਨਾਲ ਮਾਪਿਆਂ ਦੀ ਬਚਾ ਲਓ। ਮੈਂ ਇਹੋ ਸਿੱਖਿਆ ਦੇਣ ਡਈ ਸਾਰਿਆਂ ਨੂੰ ਵੀ ਬਚ ਜਾਓ, ਬਚ ਜਾਓ, ਕਿਸੇ ਤਰ੍ਹਾਂ ਬਚ ਜਾਓ।